ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ ਜੀ, ਆਪਾਂ ਕਣਕ ਬੀਜੀ ਆ, ਕਣਕ ਵਧੀਆ ਉਖੜੀ ਆ ਤੇ ਆਪਣਾ ਤੁਹਾਡੇ ਸਲਾਹ ਵਿਚਾਰ ਲੈਣੇ ਆ, ਮੈਨੂੰ ਜ਼ਰੂਰ ਦੱਸਿਆ ਜੇ। ਇਹ ਸਾਡੇ ਇੱਕ ਦਿੱਕਤ ਆਉਂਦੀ ਆ ਸੂਰਾਂ ਦੀ। ਸੂਰ ਆਪਣੇ ਆਉਂਦੇ ਆ ਤੇ ਆਹ ਦੇਖਿਆ ਜੇ, ਸੂਰ ਨਾ ਪੱਟ ਪਟਈਆ ਬਹੁਤ ਕਰਦੇ ਆ। ਇਹ ਸਾਡੇ ਇੱਥੇ ਪੁਰਾਣੀ ਮਿੱਲ ਆ, ਉਹ ਦਿਖਦੇ ਹੋਣਗੇ ਤੁਹਾਨੂੰ ਦਰਖਤ ਲੱਗੇ ਦੂਰ, ਤੇ ਕਾਫੀ 100 ਏਕੜ ਦੇ ਕਰੀਬ ਹੀ ਉਹ ਜ਼ਮੀਨ ਪਈ ਆ ਤੇ ਦਰਖਤ ਆ ਤੇ ਸੂਰ ਰਹਿੰਦੇ ਆ। ਤੇ ਉਹ ਆਪਣੇ ਕਿਸਾਨ ਵੀਰਾਂ ਦਾ ਬਹੁਤ ਨੁਕਸਾਨ ਕਰਦੇ, ਸਾਡੇ ਆਂਢ ਗੁਆਂਢ ਵੀ, ਸਾਡੇ ਵੀ। ਹਜੇ ਇਹਨੂੰ ਪਾਣੀ ਪੂਣੀ ਨਹੀਂ ਲੱਗਾ। ਉਹ ਸੂਰ ਕੀ ਕਰਦੇ ਆ ਵੀ ਆ ਕੇ ਨਾ ਪੱਟ ਕੇ ਤੇ ਜੜ੍ਹਾਂ ਖਾਂਦੇ ਆ ਹੇਠਲੀਆਂ ਚੀਜ਼ਾਂ, ਕਿਸੇ ਵੀ ਜੜੀ ਬੂਟੀ ਦੀ ਜੜ੍ਹ ਕੱਢ ਕੇ ਜਾਂ ਕਣਕ ਦੀ ਲਾ ਲਓ ਜਾਂ ਹੋਰ ਸਬਜ਼ੀ ਸੁਬਜ਼ੀ ਲਾਉਂਦੇ ਆ, ਉਹ ਵੀ ਪੱਟ ਜਾਂਦੇ ਆ। ਤੇ ਇਹ ਨਾ ਵੀ ਨੁਕਸਾਨ ਬਹੁਤ ਕਰਦੇ ਆ। ਤੇ ਆਪਾਂ ਸਲਾਹ ਲੈਣੀ ਤੁਹਾਡੇ ਤੋਂ ਵੀ ਕੋਈ ਇੱਦਾਂ ਦੀ, ਇਹ ਉਵੇਂ ਤਾਂ ਹਟਦੇ ਨਹੀਂ ਗੇ ਜਿੰਨਾ ਕੁਛ ਮਰਜ਼ੀ ਕਰ ਲਈਏ ਆਪਾਂ। ਹਾਂ, ਝਟਕਾ ਝੁਟਕਾ ਲਾ ਸਕਦੇ ਹੋ, ਉਹ ਆਪਣੇ ਬਾਈਟ ਚੋਂ ਬਾਹਰ ਆ, ਚੀਜ਼ਾਂ ਨਹੀਂ ਕਰ ਸਕਦੇ ਆਪਾਂ ਉਹਨਾਂ, ਹੈ ਨਾ। ਤੇ ਕੋਈ ਇੱਦਾਂ ਦੀ ਇਹ ਦਵਾਈ ਤੋਂ ਜ਼ਰੂਰ ਭੱਜਦੇ ਜਿੱਥੇ ਸਮੈਲ ਵਾਲੀ ਦਵਾਈ ਪਾਈਏ। ਤੇ ਕੋਈ ਇੱਦਾਂ ਦੀ ਕਿਸੇ ਨੂੰ ਜੇ ਪਤਾ ਹੋਵੇ ਵੀ ਦਵਾਈ ਹੋਵੇ ਵੀ ਮੁਸ਼ਕ ਬਹੁਤ ਆਉਂਦਾ ਹੋਵੇ ਜਿਹਦਾ, ਤੇ ਆਪਾਂ ਉਹ ਵੱਟਾਂ ਵੁੱਟਾਂ ਦੇ ਆਲੇ ਦੁਆਲੇ ਪਾ ਦਈਏ ਵੀ ਜਿਹਦੇ ਨਾਲ ਮੁਸ਼ਕ ਆਵੇ, ਤੇ ਉਹ ਮੁਸ਼ਕ ਤੋਂ ਫਿਰ ਡਰਦੇ ਆ, ਤੁਹਾਨੂੰ ਪਤਾ। ਵੀ ਕੋਈ ਨਾ ਜ਼ਰੂਰ ਦੱਸਿਆ ਜੇ ਮੇਰਾ ਵੀਰ ਵੀ ਕੋਈ ਇੱਦਾਂ ਦੀ ਦਵਾਈ ਜਿਹਦਾ ਫਸਲ ਨੂੰ ਨਾ ਨੁਕਸਾਨ ਹੋਵੇ, ਵੀ ਸਿਰਫ ਮੁਸ਼ਕ ਆਉਂਦਾ ਹੋਵੇ ਦੂਰ ਤੱਕ, ਇੱਦਾਂ ਦੀ ਦਵਾਈ ਮੈਨੂੰ ਜ਼ਰੂਰ ਦੱਸਿਆ ਜੇ। ਮੈਂ ਥੋੜ੍ਹੇ ਜਿਹੇ ਥਾਂ ਦੀ ਵੀਡੀਓ ਬਣਾਈ ਆ, ਇਹ ਸਾਰੇ ਹੀ ਆਉਂਦੇ ਆ। ਕਈਆਂ ਦੀ ਤਾਂ ਮਤਲਬ ਦੋ ਦੋ ਤਿੰਨ ਤਿੰਨ ਕਨਾਲਾਂ ਕਣਕ ਖਰਾਬ ਕਰ ਗਏ, ਪੱਟ ਗਏ। ਪਾਣੀ ਤੋਂ ਬਾਅਦ ਬਾਹਲਾ ਨੁਕਸਾਨ ਕਰਦੇ ਜਦੋਂ ਪੈਲੀ ਪੋਲੀ ਹੋ ਜਾਂਦੀ ਨਾ, ਤੇ ਬਹੁਤ ਸਾਨੂੰ ਔਖਿਆਈ ਆ ਇਹ ਚੀਜ਼ ਦੀ। ਤੇ ਮੇਰਾ ਬਾਈ ਜ਼ਰੂਰ ਦੱਸਿਆ ਜੇ, ਆਪਦੇ ਰਾਏ ਸਲਾਹ ਮਸ਼ਵਰਾ ਜ਼ਰੂਰ ਦਿਆ ਜੇ ਵੀ ਆਪਾਂ ਇਹਦਾ ਕੀ ਹੱਲ ਕਰੀਏ। ਬਾਕੀ ਧੰਨਵਾਦ, ਵੀਡੀਓ ਨੂੰ ਲਾਈਕ ਕਰਿਆ ਜੇ। ਮੈਂ ਪਹਿਲੀ ਵੀਡੀਓ ਪਾਈ, ਮੈਨੂੰ ਨਹੀਂ ਪਤਾ ਇਹ ਐਡਿਟ ਕਿਵੇਂ ਹੁੰਦੀ ਹੈ ਜਾਂ ਇਹ ਮੈਂ ਸਿੱਧਾ ਬਸ ਚਲਾ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਆਪਦੇ, ਤੇ ਤੁਸੀਂ ਮੇਰੇ ਨਾਲ ਜ਼ਰੂਰ ਵਿਚਾਰ ਸਾਂਝੇ ਕਰਿਆ ਜੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।